ਲੋਕ ਹਿੱਤ, ਲੋਕਾਂ ਦੀ ਆਵਾਜ਼।
ਉਤਰੇ ਕੀ ਵਾਪਰ ਗਿਆ ਮੇਰੇ ਵੀਰਾਂ ਨਾਲ? ਹਾਏ ਦੀਦੀ, ਕੀ ਵਾਪਰਿਆ? ਕੀ ਹੋ ਗਿਆ ਜੀ? ਕੀ ਹੋ ਗਿਆ ਜੀ?
ਆਪੇ ਹਰ ਇੱਕ
ਹਾਏ ਨੀ ਮੇਰਾ ਵੀਰ ਕਿਤੇ, ਵੀਰ ਕਿਤੇ ਮੇਰਾ ਭੈਣ ਭਰਾ। ਹਾਏ ਨੀ ਰਾਜ, ਨੀ ਰਾਜ, ਕਿਹੜੇ ਵੇਲੇ ਘਰੋਂ ਪੈਰ ਕੱਢ ਲਿਆਈ? ਕਿਉਂ ਛੁੱਟੀ ਕਰਤੀ ਅੱਜ ਤੂੰ ਕਿਤੇ? ਕਿਹੜੀਆਂ ਕਿਸਲਾਂ ਲਵਾਉਣ ਆ ਗਈ ਸਾਂ? ਕਿਉਂ ਘਰੋਂ ਚਲ ਗਈ ਆ? ਕਿਹੜੇ ਵੇਲੇ ਪੈਰ ਕੱਢ ਲਿਆਈ ਨਾ? ਹਾਏ ਨੀ ਪਾਪੜੇ, ਦੱਸ ਕਿਉਂ ਘਰੋਂ ਆ ਗਈ ਸੀ ਮੇਰੇ?
ਹਾਂਜੀ ਵੀਰ ਜੀ, ਕੀ ਨਾਂ ਆਪਣਾ ਤੇ ਕੀ ਗੱਲ ਹੋਈ ਹੈ?
ਸੂਰਜ ਸਿੰਘ ਜੀ ਮੇਰਾ ਨਾਮ, ਸੂਰਜ ਸਿੰਘ।
ਹਾਂ, ਕਿਹੜਾ ਪਿੰਡ ਹੈ?
ਆਸਲ।
ਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਮੰਮੀ ਤੇ ਮੇਰੇ ਦੋ ਭਰਾ, ਇੱਕ ਭੂਆ ਦਾ ਲੜਕਾ ਸੀ, ਇੱਕ ਮੇਰਾ ਛੋਟਾ ਭਰਾ ਸੀ। ਇਹ ਤਰਨਤਾਰਨ ਜਾਂਦੇ ਸੀ ਕਚਹਿਰੀ, ਮੰਮੀ ਦੀ ਪੈਨਸ਼ਨ ਦੀ ਉਹ ਖਾਤਾ ਚੇਂਜ ਕਰਾਉਣ, ਤੇ ਆਉਂਦਿਆਂ ਇਧਰੋਂ ਲੋਕਿਆਂ ਲਾਗੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ।
ਕਾਹਦੇ ਨਾਲ ਹੋਇਆ?
ਗੱਡੀ ਵੱਜੀ ਜੀ ਬਲਾਰੋ ਆ ਕੇ ਵਿੱਚ। ਹਾਂਜੀ, ਗੱਡੀ ਵੀ ਰੋਂਗ ਸਾਈਡ ਵੱਜੀ ਆ ਜੀ ਆ ਕੇ। ਆਇਆ ਸੀ ਜੀ।
ਕਿੰਨੇ ਬੱਚੇ ਸੀ?
ਇੱਕ ਬੱਚਾ ਸੀ ਉਹਦਾ ਤੇ।
ਕਿੰਨੇ ਚਿਰ ਦਾ?
ਉਹ 4 ਕੁ ਸਾਲ ਦਾ ਬੱਚਾ ਜੀ ਉਹਦਾ।
ਜਿਹੜੀ ਗੱਡੀ ਵੱਜੀ ਉਹ ਕਿਹਦੀ ਸੀ, ਕੌਣ ਸੀ ਉਹ?
ਉਹ ਐਸਡੀਐਮ ਸਾਹਿਬ ਕੋਈ ਦੱਸਣ ਦੇ ਜੀ, ਉਹਨਾਂ ਦੀ ਗੱਡੀ ਕੋਈ।
ਕਿੱਥੋਂ ਦੇ ਸੀ?
ਇਹਨਾਂ ਦੇ ਮੈਨੂੰ ਨਹੀਂ ਅਜੇ ਪਤਾ ਜੀ ਕਿੱਥੋਂ ਦੇ।
ਤੇ ਕਿੰਨੇ ਜਾਣੇ ਇਹਦੇ ਵਿੱਚ ਟੋਟਲ ਜ਼ਖਮੀ ਹੋਏ ਜਾਂ ਡੈਥ ਹੋਈ ਹੈ?
ਦੋਵਾਂ ਦੀ ਡੈਥ ਹੋ ਗਈ, ਮੇਰੇ ਨਿੱਕੇ ਭਰਾ ਦੀ ਤੇ ਮੰਮਾ ਦੀ ਡੈਥ ਹੋ ਗਈ ਆ। ਭੂਆ ਦਾ ਲੜਕਾ ਮੇਰੀ ਦਾ ਉਹ ਹਲੇ ਗੰਭੀਰ ਹਾਲਤ ਵਿੱਚ ਆ।
ਜਿਹੜਾ ਤੁਹਾਡਾ ਭਰਾ ਵਾ, ਸੁਣਨ ਚ ਆਇਆ ਵੀ ਉਹਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ, ਜਿਹੜਾ ਅੱਗੇ ਭੂਆ ਦਾ ਮੁੰਡਾ ਸੀ ਉਹ ਤਾਂ ਨਾਲ ਆਇਆ ਸੀ?
ਹਾਂਜੀ, ਉਹ ਤਾਂ ਨਾਲ ਆਇਆ ਸੀ ਜੀ। ਉਹਨੂੰ ਮੋਟਰਸਾਈਕਲ ਨਹੀਂ।
ਕਿੱਥੇ ਜਾ ਰਹੇ?
ਇਹ ਕਚਹਿਰੀ ਜਾ ਰਹੇ ਸੀ ਤਰਨ ਤਾਰਨ, ਖਾਤਾ ਚੇਂਜ ਕਰਾਉਣਾ ਸੀ ਮੰਮੀ ਦਾ ਪੈਨਸ਼ਨ ਦਾ। ਵਿਧਵਾ ਪੈਨਸ਼ਨ ਆਉਂਦੀ ਨਾ, ਪਾਪਾ ਦੀ ਡੈਥ ਹੋਈ, ਉਹਦਾ ਕਰਕੇ ਖਾਤਾ ਚੇਂਜ ਕਰਾਉਣ ਆਉਂਦੇ ਸੀ ਬੈਂਕ ਦਾ।
ਕਿੱਥੋਂ ਰਹਿਣ ਵਾਲੇ ਤੁਸੀਂ?
ਅਸੀਂ ਆਸਲ ਪਿੰਡ।
ਕਿੰਨੀ ਕੁ ਉਮਰ ਹੈ ਮਰਨ ਵਾਲੇ ਮੁੰਡੇ ਦੀ?
ਹਾਂਜੀ।
ਕਿੰਨੀ ਕੁ ਉਮਰ ਦਾ ਮੁੰਡਾ ਜਿਹੜਾ ਡੈਥ ਹੋਈ?
ਉਹਨਾਂ ਦੀ ਹੋਣੀ ਕਿ 23 ਕੁ ਸਾਲ, 23 ਜਾਂ 24 ਸਾਲ ਹੋ ਗਏ ਬਸ ਇਤਨੀ।
ਸਰ, ਤੁਹਾਡਾ ਕੀ ਨਾਮ ਹੈ ਔਰ ਇਹ ਜਿਹੜਾ ਲੌਕੀ ਹਾਦਸਾ ਹੋਇਆ ਹੈ, ਇਹਦੇ ਵਿੱਚ ਕਿਸ ਤਰ੍ਹਾਂ ਮਦਦ ਕੀਤੀ ਗਈ ਔਰ ਕਿੰਨੇ ਜ਼ਖਮੀ ਹੋਏ ਆ?
ਸਰ, ਮੇਰਾ ਨਾਮ ਐਸਆਈ ਪੂਰਨ ਸਿੰਘ ਹੈ ਜੀ। ਮੈਂ ਐਸਐਸਐਫ ਵਾਲੀ ਗੱਡੀ ਤੇ ਬਤੌਰ ਇੰਚਾਰਜ ਲੱਗਾ ਤੇ ਅਸੀਂ ਗਸ਼ਤ ਦੌਰਾਨ ਆ ਰਹੇ ਸੀ ਜੀ ਪੱਟੀ ਮੋੜ ਵੱਲੋਂ। ਸਾਨੂੰ ਰਾਹਗੀਰ ਨੇ ਸੂਚਨਾ ਦਿੱਤੀ ਵੀ ਇੱਕ ਐਕਸੀਡੈਂਟ ਪੈਟਰੋਲ ਪੰਪ ਲੋਕਾਂ ਦੇ ਸਾਹਮਣੇ ਹੋਇਆ ਆ। ਅਸੀਂ ਜੋ ਮੌਕੇ ਤੇ ਆ ਕੇ ਦੇਖਿਆ, ਇੱਕ ਬਲੈਰੋ ਗੱਡੀ ਤੇ ਇੱਕ ਮੋਟਰਸਾਈਕਲ ਸਵਾਰ ਦਾ ਜਿਹੜਾ ਐਕਸੀਡੈਂਟ ਹੋਇਆ ਸੀ ਤੇ ਸਾਨੂੰ ਰਾਹਗੀਰਾਂ ਤੋਂ ਪਤਾ ਲੱਗਾ ਵੀ ਗੱਡੀ ਦੇ ਵਿੱਚ ਐਸਡੀਐਮ ਸਵਾਰ ਸੀਗੇ ਤੇ ਜਿਨ੍ਹਾਂ ਦੇ ਕੁਝ ਸੱਟਾਂ ਲੱਗੀਆਂ ਤੇ ਮੋਟਰਸਾਈਕਲ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਜਿਹੜੀ ਐਂਬੂਲੈਂਸ ਲੈ ਕੇ ਇੱਥੇ ਪਹੁੰਚ ਗਈ। ਅਸੀਂ ਵੀ ਮਗਰ ਉਹਨਾਂ ਦੇ ਪਹੁੰਚੇ ਆ ਜੀ। ਹੁਣ ਆ ਕੇ ਸਾਰਾ ਐਸਡੀਐਮ ਸਾਹਿਬ ਅੱਗੇ ਨੂੰ ਕੁਝ ਬਿਹਤਰ ਆ ਜੀ, ਫਰਕ ਹੈ ਉਹਨਾਂ ਦਾ। ਉਹਨਾਂ ਨੇ ਐਕਸਰੇ ਉਕਸਰੇ ਕਰਾਏ ਨੇ ਤੇ ਦੋ ਜਣਿਆਂ ਦੀ, ਇੱਕ ਲੇਡੀ ਦੀ ਤੇ ਇੱਕ ਮੁੰਡੇ ਦੀ ਡੈਥ ਹੋ ਗਈ ਆ, ਇੱਕ ਜਿਹੜਾ ਆ ਉਹ ਸੀਰੀਅਸ ਹੈ ਜੀ।
ਗੱਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦਾ ਹਾਦਸਾ, ਤੁਸੀਂ ਮੌਕੇ ਤੇ ਪਹੁੰਚੇ, ਕਿਵੇਂ ਦਾ ਸੀਗਾ?
ਹਾਂਜੀ, ਗੱਡੀ ਦਾ ਦੇਖੋ ਸਰ, ਲੋਕਾਂ ਦੇ ਕਹਿਣ ਮੁਤਾਬਕ ਸੀਗਾ ਗੱਡੀ ਦਾ ਜਿਹੜਾ ਟਾਇਰ ਫਟ ਗਿਆ ਸੀਗਾ ਤੇ ਗੱਡੀ ਜਿਹੜੀ ਉਹ ਪਲਟ ਗਈ ਆ ਜੀ ਤੇ ਜਿਹੜਾ ਮੋਟਰਸਾਈਕਲ ਆ ਉਹ ਤੇ ਬੇਕਾਰ ਹੋ ਗਿਆ ਜੀ, ਬਿਲਕੁਲ ਜ਼ਿਆਦਾ ਹੀ ਬੇਕਾਰ ਹੋ ਗਿਆ ਲੋਕਾਂ ਦੇ ਕਹਿਣ ਮੁਤਾਬਕ।
ਤੇ ਰਹਿਣ ਵਾਲੇ ਕਿੱਥੋਂ ਦੇ ਜਿਹੜੇ?
ਇਹ ਜੀ ਰਹਿਣ ਵਾਲੇ ਜਿਹੜੇ ਇਹ ਦੱਸਦੇ ਆ ਜੀ, ਇਹ ਪੱਟੀ ਦੇ ਸੀਗੇ ਜੀ। ਹਾਂਜੀ, ਇਹ ਪੱਟੀ ਦੇ ਸੀ। ਐਸਡੀਐਮ ਸਾਹਿਬ ਜਿਹੜੇ ਇਧਰੋਂ ਜਾ ਰਹੇ ਸੀਗੇ ਜੀ। ਇਹ ਐਸਡੀਐਮ ਜੀ ਬਤੌਰ ਪੱਟੀ ਤੇ ਭਿੱਖੀਵਿੰਡ ਬਤੌਰ ਇੰਚਾਰਜ ਲੱਗੇ ਹੋਏ ਜੀ।
ਕੀ ਨਾਮ ਇਹਨਾਂ ਦਾ?
ਹਾਂਜੀ, ਸਰਦਾਰ ਪ੍ਰੀਤਿੰਦਰਜੀਤ ਸਿੰਘ। ਹਾਂਜੀ ਸਰ।
Thank you.
ਅੱਜ ਕੀ ਐਕਸੀਡੈਂਟ ਹੋਇਆ ਤੇ ਕਿੰਨੇ ਦੀ ਡੈਥ ਹੋਈ ਹੈ?
ਇਹ ਜੀ ਅਸੀਂ ਜਿਹੜੀ ਸਾਡੀ ਐਸਐਸਐਫ ਵਾਲੀ ਗੱਡੀ ਆ, ਅਸੀਂ ਪੈਟਰੋਲਿੰਗ ਕਰਦੇ ਪੱਟੀ ਵੱਲੋਂ ਆ ਰਹੇ ਸੀ ਤੇ ਸਾਨੂੰ ਰਾਹਗੀਰ ਨੇ ਸੂਚਨਾ ਦਿੱਤੀ ਵੀ ਇੱਕ ਗੱਡੀ ਦਾ, ਬਲੈਰੋ ਗੱਡੀ ਦਾ ਤੇ ਮੋਟਰਸਾਈਕਲ ਦਾ ਜਿਹੜਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਆ ਕੇ ਲੋਕੇ ਪੈਟਰੋਲ ਪੰਪ ਦੇ ਸਾਹਮਣੇ ਆ ਕੇ ਦੇਖਿਆ ਤੇ ਉਹ ਜਿਹੜੀ ਬਲੈਰੋ ਗੱਡੀ ਸੀ ਐਸਡੀਐਮ ਸਾਹਿਬ ਦੀ ਸੀ। ਜਿਹੜੇ ਮੋਟਰਸਾਈਕਲ ਤੇ ਸੀਗੇ ਜੀ, ਇੱਕ ਲੇਡੀ ਤੇ ਦੋ ਜਣੇ ਮੁੰਡੇ ਸੀਗੇ। ਇੱਕ ਲੇਡੀ ਦੀ ਤੇ ਇੱਕ ਮੁੰਡੇ ਦੀ ਜਿਹੜੀ ਡੈਥ ਹੋ ਗਈ ਆ। ਜਿਹੜਾ ਦੂਸਰਾ ਮੁੰਡਾ ਆ ਜੀ, ਉਹ ਜੇਰੇ ਇਲਾਜ ਆ ਤੇ ਬਾਕੀ ਜੀ ਬਾਲਾਤਰ ਅਫਸਰਾਂ ਦੇ ਦੱਸ ਦਿੱਤਾ ਗਿਆ ਜੀ, ਉਹਨਾਂ ਨੂੰ ਦੱਸ ਦਿੱਤਾ ਗਿਆ।
ਐਸਡੀਐਮ ਸਾਹਿਬ ਦੇ ਪਤਾ ਲੱਗੀ ਹੈ?
ਹਾਂਜੀ, ਉਹਨਾਂ ਦੇ ਸਿਰ 'ਚ ਸੱਟ ਆ ਜੀ, ਸਰਦਾਰ ਪ੍ਰੀਤਇੰਦਰਜੀਤ ਸਿੰਘ ਜੀ ਐਸਡੀਐਮ ਸਾਹਿਬ ਜਿਹੜੇ ਪੱਟੀ ਤੇ ਭਿੱਖੀਵਿੰਡ ਲੱਗੇ ਨੇ ਜੀ। ਹਾਂਜੀ ਸਰ।
ਡਰਾਈਵਰ ਦਾ ਦੂਜੇ ਦਾ ਗਨਮੈਨ ਦੀ?
ਹਾਂਜੀ, ਉਹਨਾਂ ਮੂਲੀ ਆ ਜੀ, ਮੂਲੀ ਸੱਟ ਆ ਤੇ ਗੱਡੀ ਦਾ ਨਾ ਟਾਇਰ ਫਟ ਗਿਆ ਸੀਗਾ ਆਂਦੇ ਜੀ, ਜਿਹੜਾ ਸਾਨੂੰ ਪਤਾ ਲੱਗਿਆ ਤੇ ਗੱਡੀ ਦਾ ਟਾਇਰ ਫਟ ਗਿਆ ਸੀ। ਮੌਕੇ ਦੇਖਿਆ ਟਾਇਰ ਵੀ ਫਟਿਆ ਸੀਗਾ ਤੇ ਬਾਕੀ ਅਸੀਂ ਉਹਨਾਂ ਦਾ ਜਿਹੜਾ ਸਮਾਨ ਸੀਗਾ ਐਸਡੀਐਮ ਸਾਹਿਬ ਦੀ ਨਿਗਰਾਨੀ ਵਿੱਚ ਉਹਨਾਂ ਨੂੰ ਜਿਹੜਾ ਦੇ ਦਿੱਤਾ ਜੀ।
ਯਾਰ, ਕੀ ਜਾਣਕਾਰੀ ਹੈ?
ਇਹ ਆਪਣਾ ਐਸਡੀਐਮ ਸਾਹਿਬ ਪੱਟੀ ਦੀ ਗੱਡੀ ਆ ਰਹੀ ਸੀ। ਉਹ ਗੱਡੀ ਇਧਰੋਂ ਤਰਨਤਾਰਨ ਤੋਂ ਪੱਟੀ ਨੂੰ ਜਾ ਰਹੀ ਸੀ। ਆਪੋਜ਼ਿਟ ਹੈਂਡ ਤੇ ਇੱਕ ਬਾਈਕ ਤੇ ਤਿੰਨ ਜਣੇ ਸਵਾਰ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਆਸਲ ਪਿੰਡ ਦਾ ਇੱਕ ਸੰਗਰਾਮ ਸਿੰਘ, ਇੱਕ ਰਾਜਵੀਰ ਕੌਰ ਤੇ ਜਸ਼ਨਦੀਪ ਸਿੰਘ, ਆਸਲ ਪਿੰਡ ਦੇ ਤਿੰਨੇ ਜਣੇ ਆ ਰਹੇ ਸੀ। ਇਹ ਜਿਹੜਾ ਵਾ ਅਸੀਂ ਅਜੇ ਚਲੋ ਮੌਕਾ ਵੇਖਣਾ ਵਾ, ਉਹਦੇ ਚ ਵੇਖ ਕੇ ਕਲੀਅਰ ਕਰਾਂਗੇ ਕਿ ਕਿਹੜੀ ਵਜ੍ਹਾ ਕਰਕੇ ਐਕਸੀਡੈਂਟ ਹੋਇਆ ਵਾ। ਗੱਡੀ 'ਚ ਵੱਜਣ ਕਰਕੇ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤੀਜੇ ਜਣਾ ਜਿਹੜਾ ਇੱਥੇ ਗੁਰੂ ਨਾਨਕ ਹਸਪਤਾਲ ਜਿਹੜਾ ਐਡਮਿਟ ਆ, ਜੇਰੇ ਇਲਾਜ ਹੈ।
ਕਿਹਦੀ ਕਿਹਦੀ ਡੈਥ ਹੋਈ ਹੈ ਔਰ ਐਸਡੀਐਮ ਦਾ ਕੀ ਨਾਮ ਹੈ ਜੀ?
ਐਸਡੀਐਮ ਪੱਟੀ ਪ੍ਰੀਤ ਇੰਦਰ ਸਿੰਘ ਬੈਂਸ ਨੇ, ਉਹਨਾਂ ਤੇ ਵੀ ਸੱਟ ਲੱਗੀ ਆ, ਉਹ ਵੀ ਉੱਥੋਂ ਰੈਫਰ ਕਰ ਦਿੱਤੇ ਗਏ ਅੱਗੇ ਅੰਮ੍ਰਿਤਸਰ ਤੇ ਬਾਕੀ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਹਾਂ ਜੀ ਕੀ ਮੈਟਰ।
ਡੈਥ ਕਿਹਦੀ ਕਿਹਦੀ ਹੋਈ ਸਰ?
ਡੈਥ ਸੰਗਰਾਮ ਸਿੰਘ ਤੇ ਰਾਜਵੀਰ ਕੌਰ ਦੀ ਹੋਈ ਜੀ ਆਸਲਾ ਤੋਂ।
ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੀ ਇਹਨਾਂ ਦਾ ਪਹੁੰਚੇ ਹਾਂ ਜੀ ਇੱਥੇ, ਇਹਨਾਂ ਦਾ ਬਿਆਨ ਰਿਕਾਰਡ ਕਰਦੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।